ਮੈਂ ਪਵਨ ਤਲਵਾਰ ਔਰ ਅੱਜ ਦੇ ਆਪਾਂ ਇਸ ਨਵੇਂ ਸਾਲ ਦੇ ਦਿਹਾੜੇ ਦੇ ਵਿੱਚ ਸਾਰਿਆਂ ਦਾ ਇਸਤਕਬਾਲ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਨਵਾਂ ਸਾਲ ਸਾਰਿਆਂ ਦੇ ਲਈ ਹੀ ਚੜ੍ਹਦੀ ਕਲਾ ਵਾਲਾ ਹੋਵੇ, ਤੰਦਰੁਸਤੀ ਵਾਲਾ ਹੋਵੇ। ਸੋ ਅੱਜ ਆਪਾਂ ਇੱਕ ਨਵੇਂ ਪ੍ਰੋਗਰਾਮ ਦਾ ਆਗਾਜ਼ ਜਿਹੜਾ ਜੀ ਕਰ ਰਹੇ ਹੈਗੇ ਆ। ਸਾਡੇ ਨਾਲ ਜੁੜਨਗੇ ਸੀਨੀਅਰ ਪੱਤਰਕਾਰ ਪੰਜਾਬ ਤੋਂ surinder dalla ਜੀ, ਜਿਨ੍ਹਾਂ ਨੂੰ ਤੁਸੀਂ ਵੱਖ-ਵੱਖ ਮੰਚਾਂ ਦੇ ਉੱਤੇ ਆਪਾਂ ਦੇਖਦੇ ਸੁਣਦੇ ਆਏ ਹੈਗੇ ਆ, ਤੇ ਅੱਜ ਆਪਣੇ ਨਾਲ ਉਹ ਸਾਂਝ ਪਾਉਣਗੇ ਤੇ ਪੰਜਾਬ ਦੀ ਜਿਹੜੀ ਰਾਜਨੀਤੀ ਹੈਗੀ ਆ ਉਹਦੇ ਉੱਤੇ ਆਪਾਂ ਖਾਸ ਜਿਹੜੀਆਂ ਹੈਗੀਆਂ ਚਰਚਾਵਾਂ ਕਰਾਂਗੇ। ਆਪਾਂ ਨੂੰ ਪਤਾ ਕਿ dalla ਸਾਹਿਬ ਕਾਫੀ ਡਿਟੇਲ ਦੇ ਵਿੱਚ ਚੀਜ਼ਾਂ ਦੀ ਕੱਪੜ ਛਾਣ ਜਿਹੜੀ ਆ ਉਹ ਕਰਦੇ ਹੈਗੇ ਨੇ, ਤੇ ਅਸੀਂ ਵੀ ਉਹਨਾਂ ਤੋਂ ਜਿਹੜੇ ਪਰਦੇ ਦੇ ਪਿੱਛੇ ਕੀ ਚੀਜ਼ਾਂ ਹੁੰਦੀਆਂ ਨੇ ਤੇ ਕੀ ਡਿਟੇਲਸ ਹੈਗੀ ਆ ਖਬਰ ਦੇ ਪਿੱਛੇ, ਉਹ ਸਾਰਾ ਸਾਡਾ ਮੰਤਵ ਹੋਊਗਾ ਕਿ ਆਪਣੇ ਸਾਰੇ ਸਰੋਤਿਆਂ ਤੱਕ, ਆਪਣੇ ਦਰਸ਼ਕਾਂ ਤੱਕ ਇਹਨਾਂ ਚੀਜ਼ਾਂ ਨੂੰ ਲੈ ਕੇ ਜਾਈਏ। ਤੇ ਇੱਕ ਵਾਰੀ ਆਪਾਂ ਫਿਰ ਤੋਂ ਸਵਾਗਤ ਕਰਦੇ ਹਾਂ ਜੀ ਆਪਣੇ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ surinder dalla ਜੀ ਦਾ। dalla ਜੀ, ਸਵਾਗਤ ਹੈ ਜੀ ਆਪ ਜੀ ਦਾ।
ਸਤਿ ਸ਼੍ਰੀ ਅਕਾਲ ਪਵਨ ਜੀ। ਸਤਿ ਸ਼੍ਰੀ ਅਕਾਲ ਪਵਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਸਾਰੇ ਸਾਡੇ ਮਾਨਯੋਗ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਔਰ ਜਿਵੇਂ ਆਪਾਂ ਨੂੰ ਪਤਾ ਹੈ ਕਿ ਪੰਜਾਬ ਦੀ ਰਾਜਨੀਤੀ ਜਿਹੜੀ ਹੈਗੀ ਹੈ ਜੀ ਉਹ ਨਿੱਤ ਨਵੀਂ ਕੋਈ ਨਾ ਕੋਈ ਚੀਜ਼ਾਂ ਆਉਂਦੀਆਂ ਰਹਿੰਦੀਆਂ ਹੈਗੀਆਂ ਨੇ। ਤੇ ਆਪਾਂ ਪਹਿਲੀ ਖਬਰ ਵੱਲ ਜੇ ਵੱਲ ਚੱਲੀਏ ਤੇ captain amrinder Singh ਦੇ ਵੱਲੋਂ ਜਿਹੜਾ ਜੀ ਥਰਮਲ ਪਲਾਂਟ ਸੀਗਾ ਉਹਨੂੰ ਬੰਦ ਕੀਤਾ ਗਿਆ ਸੀਗਾ, ਤੇ ਹੁਣ ਖਬਰ ਇਹ ਆ ਰਹੀ ਹੈ ਕਿ ਭਗਵੰਤ ਮਾਨ ਸਰਕਾਰ ਇਹਨਾਂ ਨੇ ਦੁਬਾਰਾ ਜਿਹੜਾ ਹੈਗਾ ਜੀ ਇਹ ਥਰਮਲ ਪਲਾਂਟ ਜਿਹੜਾ ਹੈਗਾ ਉਹ ਖਰੀਦਿਆ ਹੈਗਾ ਆ ਤੇ ਦੁਬਾਰਾ ਇਹਨੂੰ ਚਾਲੂ ਕਰਨ ਦੀ ਤਜਵੀਜ਼ ਜਿਹੜੀ ਹੈਗੀ ਹੈ ਜੀ ਉਹ ਪੇਸ਼ ਕੀਤੀ ਗਈ ਹੈ। ਤਕਰੀਬਨ ਪੰਜ ਸੌ ਚਾਲੀ ਮੈਗਾਵਾਟ ਦੀ ਬਿਜਲੀ ਬਣਾਉਣ ਵਾਲਾ ਇਹ ਜਿਹੜਾ ਥਰਮਲ ਪਲਾਂਟ ਹੈਗਾ ਆ ਇਹਨੂੰ ਦੁਬਾਰਾ ਖਰੀਦਿਆ ਗਿਆ ਭਗਵੰਤ ਮਾਨ ਸਰਕਾਰ ਦੇ ਵੱਲੋਂ। ਇਹਦੇ ਬਾਰੇ ਆਪਣੇ ਕੋਲ ਕੀ ਰਿਪੋਰਟ ਹੈ ਜੀ?
ਦੇਖੋ, captain amrinder ਦੀ ਸਰਕਾਰ ਸੀ, ਦੋ ਹਜ਼ਾਰ ਸਤਾਰਾਂ ਚ captain amrinder ਨੇ ਫੈਸਲਾ ਕੀਤਾ ਸੀ, ਬਠਿੰਡਾ ਦਾ ਸਾਡਾ ਥਰਮਲ ਪਲਾਂਟ ਸੀ ਗੁਰੂ ਨਾਨਕ ਦੇਵ ਥਰਮਲ ਪਲਾਂਟ, ਉਹਨੂੰ ਬੰਦ ਕੀਤਾ ਗਿਆ ਸੀ।
ਜੀ
ਔਰ ਉਸ ਤੋਂ ਬਾਅਦ ਬਹੁਤ ਪੰਜਾਬ ਦੇ ਵਿੱਚ ਰੌਲਾ ਪਿਆ ਉਸ ਵਕਤ ਕਿ ਸਾਨੂੰ ਬਿਜਲੀ ਦੇ ਮਾਮਲੇ ਦੇ ਵਿੱਚ ਆਤਮ ਨਿਰਭਰ ਬਣਨ ਦੀ ਲੋੜ ਹੈ। ਅਕਾਲੀ ਦਲ ਨੇ ਉਸ ਵੇਲੇ ਖਾਸ ਤੌਰ ਤੇ ਵਿਰੋਧ ਕੀਤਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ ਉਹਨਾਂ ਨੇ ਪੰਜਾਬ ਨੂੰ ਸਰਪਲਸ ਬਿਜਲੀ ਵਾਲਾ ਸੂਬਾ ਬਣਾਇਆ ਸੀ। ਪਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਚ captain amrinder ਆਏ, ਜਦੋਂ ਅਕਾਲੀ ਦਲ ਦੀ ਸਰਕਾਰ ਲਾਂਭੇ ਹੋਈ ਪੰਜਾਬ ਦੇ ਵਿੱਚੋਂ, ਔਰ captain amrinder ਨੇ ਬਠਿੰਡਾ ਦਾ ਥਰਮਲ ਪਲਾਂਟ ਬੰਦ ਕੀਤਾ, ਜਿਸ ਤੋਂ ਬਾਅਦ ਸਾਡੀ ਜਿਹੜੀ ਨਿਰਭਰਤਾ ਹੈ ਪੰਜਾਬ ਦੀ ਉਹ ਜ਼ਿਆਦਾ ਪ੍ਰਾਈਵੇਟ ਜਿਹੜੇ ਥਰਮਲ ਪਲਾਂਟ ਸੀ ਉਹਨਾਂ ਤੋਂ ਬਿਜਲੀ ਦੀ ਉਪਲਬਧਤਾ ਦੇ ਉੱਤੇ ਰਹਿ ਗਈ। ਹੁਣ ਜਿਹੜਾ ਥਰਮਲ ਪਲਾਂਟ ਖਰੀਦਿਆ ਗਿਆ ਉਹ ਖਰੀਦਿਆ ਗਿਆ ਹੈ ਜੀ ਵੀ ਕੇ ਥਰਮਲ ਪਲਾਂਟ, ਔਰ ਇਹ ਥਰਮਲ ਪਲਾਂਟ ਪੰਜ ਸੌ ਚਾਲੀ ਮੈਗਾਵਾਟ ਦਾ ਬਿਜਲੀ ਦਾ ਉਤਪਾਦਨ ਕਰੇਗਾ। ਔਰ ਇਹ ਪਹਿਲੀ ਵਾਰੀ ਹੋਇਆ ਜਦੋਂ ਪੰਜਾਬ ਦੀ ਕਿਸੇ ਸਰਕਾਰ ਨੇ ਇੱਕ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦਿਆ ਹੋਵੇ। ਜੀ ਵੀ ਕੇ ਹੈ ਜਿਹੜਾ ਇਹ ਪ੍ਰਾਈਵੇਟ ਥਰਮਲ ਪਲਾਂਟ ਸੀ, ਔਰ ਅਕਾਲੀ ਦਲ ਦੇ ਰਾਜ ਵੇਲੇ ਜਿਹੜਾ P P A power purchase agreement ਸੀ ਉਹਨਾਂ ਦੇ ਜ਼ਰੀਏ ਇਹ ਹੋਂਦ ਦੇ ਵਿੱਚ ਆਇਆ ਸੀ, ਔਰ ਇਸ ਵੇਲੇ ਦੀਵਾਲੀਆ ਹੋ ਚੁੱਕਿਆ ਸੀ ਇਹ ਥਰਮਲ ਪਲਾਂਟ।
ਔਰ ਕਾਫੀ ਜ਼ਿਆਦਾ ਘਾਟੇ ਦੇ ਵਿੱਚ ਵੀ ਸੀ, ਔਰ ਪੰਜਾਬ ਦੀ ਸਰਕਾਰ ਨੇ ਇਹਨੂੰ ਖਰੀਦਿਆ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੇ ਵਿੱਚ। ਉਂਝ ਲਗਭਗ ਦਸ ਕੰਪਨੀਆਂ ਸੀ ਜਿਹੜੀਆਂ ਇਸ ਥਰਮਲ ਪਲਾਂਟ ਨੂੰ ਖਰੀਦਣਾ ਚਾਹੁੰਦੀਆਂ ਸੀ, ਪਰ ਭਗਵੰਤ ਮਾਨ ਦੀ ਸਰਕਾਰ ਨੇ ਜੂਨ ਦੇ ਵਿੱਚ ਹੀ, ਪਿਛਲੇ ਸਾਲ ਜੂਨ ਦੇ ਵਿੱਚ ਹੀ ਮੰਤਰੀ ਮੰਡਲ ਦੀ ਬੈਠਕ 'ਚ ਫੈਸਲਾ ਕੀਤਾ ਕਿ ਇਸ ਥਰਮਲ ਪਲਾਂਟ ਨੂੰ ਅਸੀਂ ਖਰੀਦਾਂਗੇ, ਔਰ ਉਹਨਾਂ ਨੇ ਬਿਡ ਵੀ ਪਾਈ ਔਰ ਬਹੁਤ ਚੰਗੇ ਤਰੀਕੇ ਨਾਲ ਮੈਂ ਕਹੂੰਗਾ ਭਗਵੰਤ ਮਾਨ ਦੀ ਸਰਕਾਰ ਨੇ ਇਹ ਥਰਮਲ ਪਲਾਂਟ ਖਰੀਦਿਆ। ਪਿਛਲੇ ਦੋ ਤਿੰਨ ਮਹੀਨੇ ਦੇ ਦੌਰਾਨ ਜਦੋਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵਿਰੋਧੀ ਧਿਰ ਦੇ ਲੀਡਰ ਭਗਵੰਤ ਮਾਨ ਦੀ ਸਰਕਾਰ ਤੇ ਇਲਜ਼ਾਮ ਲਾ ਰਹੇ ਸੀ ਕਿ ਮੁਫਤ ਬਿਜਲੀ ਭਗਵੰਤ ਮਾਨ ਉਹਨਾਂ ਨੇ ਕੀਤੀ ਹੈ, ਮੁਫਤ ਬਿਜਲੀ ਕਰਕੇ ਬਿਜਲੀ ਬੋਰਡ ਹੈ ਜਿਹੜਾ ਪੰਜਾਬ ਵਾਲਾ ਪਾਵਰਕਾਮ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਜਾਂ ਪੀ ਐਸ ਪੀ ਸੀ ਐਲ ਹੈ, ਦੋ ਕੰਪਨੀਆਂ ਨੇ, ਇੱਕ ਬਿਜਲੀ ਬਣਾਉਂਦੀ ਹੈ, ਇੱਕ ਡਿਸਟ੍ਰੀਬਿਊਟ ਕਰਦੀ ਹੈ, ਤੇ ਘਾਟੇ 'ਚ ਜਾਣ ਦੀ ਗੱਲ ਵਿਰੋਧੀਆਂ ਨੇ ਕਹੀ ਸੀ। ਪਰ ਇੱਕ ਹਜ਼ਾਰ ਅੱਸੀ ਕਰੋੜ ਰੁਪਇਆ, ਲਗਭਗ ਗਿਆਰਾਂ ਸੌ ਕਰੋੜ ਰੁਪਏ ਦੇ ਵਿੱਚ ਇਹ ਥਰਮਲ ਪਲਾਂਟ ਖਰੀਦ ਕੇ ਭਗਵੰਤ ਮਾਨ ਨੇ, ਮੈਂ ਕਹਿਣਾ ਚਾਹੂੰਗਾ ਕਿ ਵਿਰੋਧੀਆਂ ਨੂੰ ਕਰਾਰਾ ਜਵਾਬ ਦਿੱਤਾ, ਕਿਉਂਕਿ ਇਹ ਪਹਿਲੀ ਵਾਰੀ ਹੋਇਆ।
ਜੀ
ਆਮ ਤੌਰ ਤੇ ਸਾਡੀਆਂ ਸਰਕਾਰਾਂ ਪਵਨ ਜੀ, ਜਿਵੇਂ captain amrinder ਨੇ ਬਠਿੰਡੇ ਵਾਲਾ ਥਰਮਲ ਪਲਾਂਟ ਵੇਚਤਾ ਤੇ ਖਰੀਦਿਆ ਨਹੀਂ ਕਦੀ ਕਿਸੇ ਸਰਕਾਰ ਨੇ, ਔਰ ਇਹ ਭਗਵੰਤ ਮਾਨ ਦੀ ਸਰਕਾਰ ਨੇ ਪਹਿਲੀ ਵਾਰੀ ਇਹ ਥਰਮਲ ਪਲਾਂਟ ਖਰੀਦਿਆ।
ਜੀ ਜੀ
ਇਹਦੇ ਨਾਲ ਕਾਫੀ ਫਾਇਦਾ ਪੰਜਾਬ ਦੇ ਲੋਕਾਂ ਨੂੰ ਹੋਊਗਾ, ਬਿਜਲੀ ਸਾਡੀ ਸਰਪਲਸ ਹੋਣੀ ਹੈ। ਔਰ ਅੱਜ ਦੇ ਦਿਨਾਂ ਦੇ ਵਿੱਚ ਜਦੋਂ ਅਸੀਂ ਬਹੁਤ ਜ਼ਿਆਦਾ ਅਸੀਂ ਪੰਜਾਬ 'ਚ ਕਹਿ ਸਕਦੇ ਹਾਂ ਕਿ ਅਸੀਂ ਸਰਦੀਆਂ ਦੇਖਦੇ ਹਾਂ, ਨਵੰਬਰ, ਦਸੰਬਰ, ਜਨਵਰੀ, ਫੈਬਰੂਅਰੀ, ਇਹ ਚਾਰ ਮਹੀਨੇ ਬਹੁਤ ਜ਼ਿਆਦਾ ਸਰਦੀ ਹੁੰਦੀ ਹੈ, ਔਰ ਸਾਡੀ ਜਿਹੜੀ ਖਪਤ ਹੈ ਪੰਜਾਬ ਦੀ, ਖਪਤ ਨਾਲੋਂ ਵੀ ਅੱਧੀ ਬਿਜਲੀ ਦੀ ਵਰਤੋਂ ਸਾਡੇ ਪੰਜਾਬ 'ਚ ਹੁੰਦੀ ਹੈ। ਔਰ ਇਹਨਾਂ ਦਿਨਾਂ 'ਚ ਹੁਣ ਪੰਜਾਬ ਦੀ ਸਰਕਾਰ ਸਾਡੀ ਜਿਹੜੀ ਬਿਜਲੀ ਹੈ, ਸਰਪਲਸ ਬਿਜਲੀ ਹੈ, ਇਹ ਇੱਕ ਤਾਂ ਕੇਂਦਰੀ ਪੂਲ ਦੇ ਵਿੱਚ ਦੇ ਰਹੀ ਹੈ, ਕੇਂਦਰੀ ਬੈਂਕ ਹੈ ਜਿਹੜਾ ਪਾਵਰ ਬੈਂਕ ਹੁੰਦਾ ਉਹਦੇ 'ਚ ਜਾਂਦੀ ਹੈ ਬਿਜਲੀ, ਤੇ ਦੂਜੇ ਸੂਬਿਆਂ ਨੂੰ ਵੀ ਪੰਜਾਬ ਸਰਕਾਰ ਹੁਣ ਬਿਜਲੀ ਵੇਚ ਰਹੀ ਹੈ, ਔਰ ਇਹੀ ਬਿਜਲੀ ਸਾਨੂੰ ਵਾਪਸ ਮਿਲੇਗੀ ਗਰਮੀਆਂ ਦੇ ਵਿੱਚ। ਮੇਰਾ ਇਹ ਮੰਨਣਾ ਹੈ, ਭਾਵੇਂ ਭਗਵੰਤ ਮਾਨ ਦੀ ਸਰਕਾਰ ਨਵੀਂ ਹੈ, ਭਾਵੇਂ ਵਿਰੋਧੀ ਇਹ ਇਲਜ਼ਾਮ ਲਾਉਂਦੇ ਨੇ ਕਿ ਮੁਫਤ ਬਿਜਲੀ ਕਿਉਂ ਦਿੱਤੀ ਜਾਂਦੀ ਹੈ, ਮੈਨੂੰ ਇਹ ਲੱਗਦਾ ਕਿ ਸਰਕਾਰਾਂ ਇਸੇ ਲਈ ਲੋਕ ਚੁਣਦੇ ਨੇ ਕਿ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਸਹੂਲਤਾਂ ਮਿਲਣ। ਅਗਰ ਮੁਫਤ ਬਿਜਲੀ ਪੰਜਾਬ 'ਚ ਜ਼ਰੂਰਤਮੰਦ ਲੋਕਾਂ ਨੂੰ ਮਿਲਦੀ ਹੈ, ਇਹ ਕੋਈ ਨਾ ਪੱਖੀ ਗੱਲ ਨਹੀਂ ਹੈ, ਇਹਦੇ 'ਚ ਕੋਈ ਨੁਕਸਾਨ ਨਹੀਂ ਹੈ। ਹਾਂ, ਇਹੋ ਜਿਹਾ ਅਮਲ ਜ਼ਰੂਰ ਲੈ ਕੇ ਆਉਣ ਭਗਵੰਤ ਮਾਨ ਕਿ ਜਿਹੜੇ ਲੋਕ ਮੁਫਤ ਬਿਜਲੀ ਨਹੀਂ ਲੈਣਾ ਚਾਹੁੰਦੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਬਿਜਲੀ ਦਾ ਪੈਸਾ ਦਈਏ, ਜਿਹੜੇ ਸਰਦੇ ਰੱਜਦੇ ਪੁੱਜਦੇ ਲੋਕ ਨੇ, ਤੇ ਉਹਨਾਂ ਲਈ ਇਹ ਸਕੀਮ ਜ਼ਰੂਰ ਲਿਆਉਣ ਕਿ ਜਿਹੜੇ ਬਿੱਲ ਦੇਣਾ ਚਾਹਣ ਉਹ ਬਿੱਲ ਦੇ ਦੇਣ। ਹੁਣ ਹਰ ਕੋਈ ਬਿੱਲ ਕਿਉਂ ਨਹੀਂ ਦੇ ਸਕਦਾ? ਜਿਵੇਂ ਮੈਂ ਵੀ ਬਿਜਲੀ ਦਾ ਬਿੱਲ ਦੇਣਾ ਚਾਹੁੰਦਾ ਪਰ ਮੈਂ ਦੇ ਨਹੀਂ ਸਕਦਾ। ਕਿਉਂ? ਕਿਉਂਕਿ ਮੈਨੂੰ ਬਿੱਲ ਹੀ ਜ਼ੀਰੋ ਬਣ ਕੇ ਆਉਂਦਾ। ਜਦੋਂ ਬਿਜਲੀ ਬੋਰਡ ਤੋਂ ਮੈਨੂੰ ਬਿੱਲ ਹੀ ਜ਼ੀਰੋ ਬਣ ਕੇ ਆਉਣਾ ਹੈ ਤੇ ਫਿਰ ਮੈਂ ਬਿੱਲ ਅਦਾ ਨਹੀਂ ਕਰ ਸਕਦਾ। ਇਸ ਕਰਕੇ ਇਸ ਯੋਜਨਾ ਨੂੰ ਥੋੜ੍ਹਾ ਜਿਹਾ ਹੋਰ ਸੁਧਾਰ ਲਿਆ ਜਾਣਾ ਚਾਹੀਦਾ ਕਿ ਜਿਹੜੇ ਲੋਕ ਬਿੱਲ ਦੇਣਾ ਚਾਹੁੰਦੇ ਨੇ ਉਹਨਾਂ ਨੂੰ ਬਿੱਲ ਆਉਣ ਔਰ ਬਾਕੀ ਸਾਰਿਆਂ ਨੂੰ ਮੁਫਤ ਬਿਜਲੀ ਮਿਲੇ। ਮੁਫਤ ਬਿਜਲੀ ਮਿਲਣੀ ਚਾਹੀਦੀ ਹੈ ਜ਼ਰੂਰਤਮੰਦ ਲੋਕਾਂ ਨੂੰ, ਇਹਦਾ ਕੋਈ ਨੁਕਸਾਨ ਨਹੀਂ।
ਬਿਲਕੁਲ। ਔਰ dalla ਸਾਹਿਬ, ਗੱਲਬਾਤ ਕਰਦੇ ਹਾਂ ਜੀ navjot Singh sidhu ਸਾਹਿਬ ਦੀ ਬਠਿੰਡਾ ਰੈਲੀ ਦੇ ਵਿੱਚ। navjot Singh sidhu ਸਾਹਿਬ ਪਿਛਲੇ ਕੁਝ ਦਿਨਾਂ ਤੋਂ ਬਾਅਦ ਜਦੋਂ ਉਹਨਾਂ ਦੇ ਬੇਟੇ ਦਾ ਵਿਆਹ ਹੋਇਆ ਤਾਂ ਉਸ ਤੋਂ ਬਾਅਦ ਉਹ ਕਾਫੀ ਜ਼ਿਆਦਾ ਰਾਜਨੀਤੀ ਦੇ ਵਿੱਚ ਦੁਬਾਰਾ ਸਰਗਰਮ ਹੈਗੇ ਨੇ, ਤੇ ਬਠਿੰਡਾ ਦੀ ਰੈਲੀ ਤੋਂ ਬਾਅਦ ਪੰਜਾਬ ਦੀ ਜਿਹੜੀ ਸਿਆਸਤ ਹੈਗੀ ਆ ਉਹ ਦੁਬਾਰਾ ਸਰਗਰਮ ਹੋ ਗਈ ਹੈਗੀ ਆ।
ਕਹਿ ਸਕਦੇ ਹਾਂ ਕਿ ਸੈਂਟਰ ਆਫ ਅਟਰੈਕਸ਼ਨ ਜਿਹੜਾ ਹੈਗਾ ਆ navjot Singh sidhu ਦੇ ਆਲੇ ਦੁਆਲੇ ਘੁੰਮਦਾ ਹੋਇਆ ਨਜ਼ਰ ਆ ਰਿਹਾ ਹੈਗਾ। ਤੁਹਾਡੇ ਕੋਲ ਕੀ ਇਹਦੇ ਬਾਰੇ ਰਿਪੋਰਟਸ ਹੈਗੀਆਂ ਨੇ?
ਦੇਖੋ, ਹਰਵਿੰਦਰ ਸਿੰਘ ਲਾਡੀ ਨੇ ਬਠਿੰਡਾ ਦਿਹਾਤੀ ਤੋਂ ਵੀਹ ਸੌ ਬਾਈ ਦੇ ਵਿੱਚ ਬਠਿੰਡਾ ਦਿਹਾਤੀ ਤੋਂ ਹਰਵਿੰਦਰ ਸਿੰਘ ਲਾਡੀ congress ਦੀ ਟਿਕਟ ਤੇ ਚੋਣ ਲੜੇ ਸੀ, ਲੇਕਿਨ ਉਸ ਵਕਤ ਜਿੱਤ ਨਹੀਂ ਸਕੇ। ਉਥੋਂ aam aadmi ਪਾਰਟੀ ਦੇ ਵਿਧਾਇਕ ਬਣ ਕੇ ਆਏ ਨੇ।
ਜੀ
ਹੁਣ ਹਰਵਿੰਦਰ ਸਿੰਘ ਲਾਡੀ ਉਹਨਾਂ ਨੇ ਬਠਿੰਡਾ ਦਿਹਾਤੀ ਦੇ ਵਿੱਚ ਰੈਲੀ ਰੱਖੀ ਹੈ ਔਰ ਇਸ ਤੋਂ ਪਹਿਲਾਂ ਮਹਿਰਾਜ ਪਿੰਡ ਦੇ ਵਿੱਚ ਰੈਲੀ ਰੱਖੀ ਗਈ ਸੀ ਪਿਛਲੇ ਮਹੀਨੇ, ਔਰ ਉਸ ਰੈਲੀ ਦੇ ਵਿੱਚ ਲਗਭਗ ਅੱਠ ਤੋਂ ਦਸ ਹਜ਼ਾਰ ਲੋਕ ਨੇ ਜਿਹੜੇ ਆਏ ਸੀ। ਔਰ navjot Singh sidhu ਦੀ ਉਹ ਜਿਹੜੀ ਅਸਲ ਦੇ ਵਿੱਚ ਉਹ ਰੈਲੀ ਨਹੀਂ ਸੀ, ਉਹ ਇੱਕ ਦਾਣਾ ਮੰਡੀ ਦੇ ਵਿੱਚ meeting ਸੀ, ਲੇਕਿਨ ਲੋਕ ਇੰਨੇ ਜ਼ਿਆਦਾ ਆ ਗਏ ਕਿ ਉਸ ਤੋਂ ਬਾਅਦ ਉਹਨੇ ਰੈਲੀ ਦਾ ਰੂਪ ਧਾਰਨ ਕਰ ਲਿਆ ਔਰ ਕਾਫੀ punjab ਦੀ ਸਿਆਸਤ ਦੇ ਵਿੱਚ ਉਸ ਰੈਲੀ ਦੀ ਚਰਚਾ ਰਹੀ। ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਜਿਹੜਾ ਇੱਕ ਕੌੜਾ ਬਿਆਨ ਦਿੱਤਾ ਸੀ ਕਿ navjot Singh sidhu ਨੂੰ ਵੱਖਰਾ ਅਖਾੜਾ ਨਹੀਂ ਲਾਉਣਾ ਚਾਹੀਦਾ, ਉਸ ਬਿਆਨ ਤੋਂ ਬਾਅਦ congress ਦੇ ਵਿੱਚ ਬਹੁਤ ਸਾਰੇ ਲੀਡਰਾਂ ਨੇ navjot Singh sidhu ਦਾ ਵਿਰੋਧ ਕੀਤਾ, ਜਦਕਿ navjot Singh sidhu ਦੇ ਜਿਹੜੇ ਸਮਰਥਿਤ ਜਾਂ ਉਹਨਾਂ ਦੇ ਸਮਰਥਕ ਸਾਬਕਾ ਵਿਧਾਇਕ ਨੇ, ਉਹਨਾਂ ਨੇ ਫਿਰ ਇੱਕ ਚਿੱਠੀ ਵੀ ਲਿਖੀ navjot Singh sidhu ਨੂੰ ਕਿ ਅਸੀਂ ਬਤੌਰ congress ਵਰਕਰ ਅਸੀਂ ਇਹ meeting ਕੀਤੀ ਹੈ, ਸਾਨੂੰ punjab congress ਦੇ ਪ੍ਰੋਗਰਾਮਾਂ ਦੇ ਵਿੱਚ ਸੱਦਿਆ ਨਹੀਂ ਜਾਂਦਾ।
ਜੀ
navjot Singh sidhu ਨੂੰ ਵੀ ਹਾਲਾਂਕਿ punjab congress ਦੇ ਪ੍ਰੋਗਰਾਮਾਂ 'ਚ ਸੱਦਿਆ ਨਹੀਂ ਸੀ ਜਾ ਰਿਹਾ।
ਜੀ।
ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਡੇ ਲਈ ਇਹ ਰੈਲੀ ਕਰਨੀ ਲਾਜ਼ਮੀ ਸੀ, ਅਸੀਂ ਵਰਕਰਾਂ ਨੂੰ ਲਾਮਬੰਦ ਕਰ ਰਹੇ ਹਾਂ ਔਰ congress ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਹਾਂ। ਹੁਣ ਗੱਲ delhi ਤੱਕ ਪਹੁੰਚੀ ਸੀ ਪਵਨ ਜੀ, delhi ਹਾਈ ਕਮਾਂਡ ਅੱਗੇ ਮੀਟਿੰਗਾਂ ਹੋਈਆਂ, navjot Singh sidhu ਨੇ ਆਪਣਾ ਪੱਖ ਰੱਖਿਆ ਕਿ ਇਹ ਵਰਕਰਾਂ ਦੀਆਂ ਮੀਟਿੰਗਾਂ ਨੇ ਔਰ ਅਗਰ ਕਿਸੇ ਨੂੰ ਇਤਰਾਜ਼ ਹੈ ਤੇ ਦੱਸੋ।
ਜੀ ਜੀ ਜੀ
ਮੈਨੂੰ ਲੱਗਦਾ ਹਾਈ ਕਮਾਂਡ ਨੇ ਉਹਨਾਂ ਨੂੰ ਇਹਨਾਂ ਮੀਟਿੰਗਾਂ ਕਰਨ ਤੋਂ ਨਹੀਂ ਰੋਕਿਆ। ਇਸੇ ਕਰਕੇ delhi ਤੋਂ ਵਾਪਸ ਆਉਣ ਤੋਂ ਦੋ ਤਿੰਨ ਦਿਨ ਬਾਅਦ ਹੀ navjot Singh sidhu ਨੇ ਹੁਣ ਬਠਿੰਡਾ ਦਿਹਾਤੀ ਦੇ ਵਿੱਚ ਵੀ ਲੋਕ ਮਿਲਣੀ ਪ੍ਰੋਗਰਾਮ ਰੱਖਤਾ।
ਜੀ
ਇਹ ਹੋਏਗੀ ਰੈਲੀ ਔਰ ਇਹਦੇ ਵਿੱਚ ਬਠਿੰਡਾ ਦਿਹਾਤੀ ਤੋਂ ਇਲਾਵਾ ਪੂਰੇ punjab ਤੋਂ ਬਹੁਤ ਵੱਡੀ ਗਿਣਤੀ 'ਚ ਜਿਹੜੇ navjot Singh sidhu ਦੇ ਚਾਹਣ ਵਾਲੇ ਨੇ ਉਹ ਪਹੁੰਚਣਗੇ, ਕਿਉਂਕਿ ਇਸ ਤਰੀਕੇ ਦੀਆਂ ਚਰਚਾਵਾਂ ਹੋ ਰਹੀਆਂ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਲਗਾਤਾਰ navjot Singh sidhu ਦੇ ਘਰ ਜਾ ਰਹੇ ਨੇ, ਬਠਿੰਡਾ ਦਿਹਾਤੀ ਦੇ ਜਿਹੜੇ ਹਰਵਿੰਦਰ ਲਾਡੀ ਨੇ ਉਹਨਾਂ ਨਾਲ ਸੰਪਰਕ 'ਚ ਆ ਗਏ ਕਿ ਅਸੀਂ ਵੀ ਉੱਥੇ ਆਉਣਾ ਚਾਹੁੰਦੇ ਹਾਂ। ਔਰ ਇਸ ਰੈਲੀ ਤੋਂ ਬਾਅਦ ਇੱਕ ਵਾਰੀ ਇੱਕ ਗੱਲ ਤਾਂ ਸਾਫ਼ ਹੋ ਗਈ ਕਿ navjot Singh sidhu ਲੋਕ ਮੁੱਦਿਆਂ ਨੂੰ ਉਭਾਰਨ ਵਾਲਾ ਲੀਡਰ ਹੈ। ਭਾਵੇਂ ਭਗਵੰਤ ਮਾਨ ਸਰਕਾਰ ਦੀਆਂ ਨੀਤੀਗਤ ਕਮੀਆਂ ਨੇ, ਭਾਵੇਂ ਕੇਂਦਰ ਦੀ ਸਰਕਾਰ ਦੀਆਂ ਨੀਤੀਗਤ ਕਮੀਆਂ ਨੇ, navjot Singh sidhu ਇਹ ਸਾਰੀਆਂ ਕਮੀਆਂ ਨੂੰ ਲੋਕਾਂ 'ਚ ਲੈ ਕੇ ਜਾਂਦੇ ਨੇ ਔਰ ਉਹਨਾਂ ਕੋਲ ਇੱਕ punjab ਮਾਡਲ ਹੈ। ਅੱਜ ਜਦੋਂ ਭਗਵੰਤ ਮਾਨ ਨੇ ਬਹੁਤ ਚੰਗਾ ਫੈਸਲਾ ਕੀਤਾ, ਬਿਜਲੀ ਦਾ ਥਰਮਲ ਪਲਾਂਟ ਖਰੀਦਿਆ, ਤਾਪ ਘਰ ਖਰੀਦਿਆ, navjot Singh sidhu ਦਾ punjab ਮਾਡਲ ਕਹਿੰਦਾ ਹੈ ਕਿ ਅਸੀਂ ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਈਏ, ਰੇਤੇ ਦੀ ਸਰਕਾਰੀ ਕਾਰਪੋਰੇਸ਼ਨ ਬਣਾਈਏ, ਪਾਣੀਆਂ ਬਾਰੇ ਅਸੀਂ ਸਰਕਾਰੀ ਕਮਿਸ਼ਨ ਬਣਾਈਏ ਔਰ ਅਸੀਂ ਮੁਲਾਜ਼ਮਾਂ ਦੀਆਂ ਬਦਲੀਆਂ, ਉਹਨਾਂ ਨੂੰ ਕੱਚਿਆਂ ਨੂੰ ਪੱਕੇ ਕਰਨ ਲਈ ਵੀ ਇੱਕ ਸਰਕਾਰੀ ਕਮਿਸ਼ਨ ਬਣਾਈਏ।
ਜੀ ਹੂੰ।
ਸੋ navjot Singh sidhu ਦੇ punjab ਮਾਡਲ ਦੇ ਵਿੱਚ ਵੀ ਕਈ ਸੰਭਾਵਨਾਵਾਂ punjab ਦੇ ਲੋਕਾਂ ਨੂੰ ਦਿਖਦੀਆਂ ਨੇ। ਇਸ ਕਰਕੇ navjot Singh sidhu ਭਾਵੇਂ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਸਿਆਸਤ ਚੋਂ ਥੋੜ੍ਹੇ ਜਿਹੇ ਦੂਰ ਨੇ ਜਾਂ ਅਹੁਦੇ ਤੇ ਨਹੀਂ ਜਾਂ ਵੱਖਰੇ ਇਸ ਵਕਤ ਨਜ਼ਰ ਆ ਰਹੇ ਨੇ, ਪਰ punjab ਦੇ ਲੋਕਾਂ ਨਾਲ ਉਹਨਾਂ ਦਾ ਜੁੜਾਅ ਖਤਮ ਨਹੀਂ ਹੋਇਆ, ਕਿਉਂਕਿ ਬਠਿੰਡੇ ਦੀ ਜਿਹੜੀ ਮਹਾਰਾਜ ਪਿੰਡ ਦੀ ਰੈਲੀ ਸੀ ਉਹਦੇ ਤੋਂ ਇਹ ਗੱਲ ਮੈਂ ਮਹਿਸੂਸ ਕੀਤੀ ਕਿ ਲੋਕਾਂ ਦੇ ਵਿੱਚ ਹਜੇ ਵੀ navjot Singh sidhu ਤੋਂ ਉਮੀਦਾਂ ਨੇ। ਜਿਵੇਂ aam aadmi ਪਾਰਟੀ ਨੂੰ punjab ਦੇ ਲੋਕਾਂ ਨੇ ਮੌਕਾ ਦਿੱਤਾ, ਭਵਿੱਖ 'ਚ navjot Singh sidhu punjab ਦੇ ਲੋਕਾਂ ਲਈ ਇੱਕ ਹੋਰ ਅਜਿਹਾ ਲੀਡਰ ਹੈ ਜਿਹਦੇ ਤੇ punjab ਦੇ ਲੋਕ ਇਤਬਾਰ ਕਰਦੇ ਨੇ ਤੇ ਕਰ ਸਕਦੇ ਨੇ ਭਵਿੱਖ 'ਚ ਵੀ। ਸੋ ਮੈਂ ਕਈ ਵਾਰੀ ਇਹ ਜ਼ਿਕਰ ਕਰਦਾ ਹੁੰਨਾ ਕਿ navjot Singh sidhu ਦੀਆਂ ਰੈਲੀਆਂ ਤੋਂ ਬਾਅਦ punjab ਦੇ ਵਿੱਚ ਇੱਕ ਤਸਵੀਰ ਤਾਂ ਬਣਨ ਲੱਗ ਗਈ ਕਿ punjab ਦੀ ਜਿਹੜੀ ਭਵਿੱਖ ਦੀ ਸਿਆਸਤ ਹੈ ਉਹ ਭਗਵੰਤ ਮਾਨ ਵੀ ਕਰਨਗੇ ਤੇ navjot Singh sidhu ਵੀ ਕਰਨਗੇ।
ਆਪਾਂ ਪਤਾ ਹੈ ਕਿ ਛੱਬੀ ਜਨਵਰੀ ਜਿਹੜਾ ਜੀ ਆਜ਼ਾਦੀ ਦਾ ਦਿਹਾੜਾ ਆਪਾਂ ਮਨਾਉਂਦੇ ਹੈਗੇ ਆ ਔਰ ਹਰ ਸਾਲ ਉੱਥੇ ਝਾਕੀਆਂ ਲੱਗਦੀਆਂ ਹੈਗੀਆਂ ਨੇ, ਤੇ ਪਿਛਲੇ ਦੋ ਸਾਲਾਂ ਦੇ ਵਿੱਚ punjab ਦੀ ਜਿਹੜੀ ਝਾਕੀ ਹੈਗੀ ਹੈ ਜੀ ਉਹ ਨਹੀਂ ਸ਼ਾਮਲ ਕੀਤੀ ਗਈ, ਤੇ ਇਸ ਦੇ ਨਾਲ punjab ਦੀ ਸਿਆਸਤ ਜਿਹੜੀ ਹੈਗੀ ਆ ਉਹ ਦੁਬਾਰਾ ਗਰਮਾ ਗਈ ਹੈਗੀ ਆ।
ਜੀ ਪਵਨ ਜੀ।
ਆਰੋਪ ਪ੍ਰਤੀਆਰੋਪ ਲੱਗ ਰਹੇ ਨੇ ਔਰ ਸੁਨੀਲ ਜਾਖੜ ਸਾਹਿਬ ਦਾ ਬਿਆਨ ਆਇਆ, ਉਸ ਤੋਂ ਬਾਅਦ ਫਿਰ ਸਰਦਾਰ ਭਗਵੰਤ ਸਿੰਘ ਮਾਨ ਸੀਐਮ punjab ਦੇ ਜਿਹੜੇ ਹੈਗੇ ਜੀ ਤਲਖੀ ਭਰੇ ਬਿਆਨ ਸਾਹਮਣੇ ਆਏ। ਉਹਨਾਂ ਨੇ ਕਾਫੀ ਗੁੱਸੇ ਦੇ ਵਿੱਚ ਵੀ ਜਿਹੜੇ ਹੈਗੇ ਜੀ ਬਿਆਨ ਸਾਂਝੇ ਕੀਤੇ ਕਿ ਸਿਆਸਤ ਤੋਂ ਆਪਾਂ ਜਿਹੜਾ ਹੈਗਾ ਜੀ ਜੇ ਇਹ ਗੱਲ ਸਾਹਮਣੇ ਆਉਂਦੀ ਹੈਗੀ ਆ ਤੇ ਸਿਆਸਤ ਤੋਂ ਵੀ ਸੰਨਿਆਸ ਲੈਣ ਤੱਕ ਦੇ ਉਹਨਾਂ ਨੇ ਬਿਆਨ ਜਿਹੜੇ ਹੈਗੇ ਜੀ ਉਹ ਸਾਂਝੇ ਕੀਤੇ। ਤੇ ਹੁਣ ਗੱਲ ਇੱਥੇ ਆ ਗਈ, ਕਹਿੰਦੇ ਜੀ ਕਿ ਜੇ ਨਹੀਂ ਸਾਨੂੰ ਉੱਥੇ ਮੌਕਾ ਮਿਲਿਆ ਤਾਂ ਆਪਾਂ delhi ਦੀਆਂ ਸੜਕਾਂ ਦੇ ਉੱਤੇ ਜਿਹੜੀ punjab ਦੀ ਝਾਂਕੀ ਹੈਗੀ ਆ ਉਹ ਕੱਢਾਂਗੇ। ਤੇ ਗੱਲ ਇਹ ਹੁਣ ਕਿੱਥੇ ਖੜ ਗਈ ਹੈ ਜੀ ਜਾ ਕੇ?
ਦੇਖੋ, ਮੈਂ ਭਗਵੰਤ ਮਾਨ ਉਹਨਾਂ ਦੀ ਇੱਕ ਗੱਲ ਹਮੇਸ਼ਾ ਮੈਂ ਵੇਖੀ ਹੈ ਕਿ ਕਈ ਅਜਿਹੇ ਮੁੱਦੇ ਜਿਹੜੇ ਦੂਸਰੇ ਲੋਕਾਂ ਨੂੰ ਮੁੱਦੇ ਨਹੀਂ ਲੱਗਦੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਕੋਈ ਬਹੁਤ ਵੱਡਾ ਮੁੱਦਾ ਨਹੀਂ ਸੀ, ਪਰ ਹਕੀਕਤ ਦੇ ਵਿੱਚ ਇਹ ਬਹੁਤ ਵੱਡਾ ਮੁੱਦਾ ਹੈ।
ਜੀ।
ਭਗਵੰਤ ਮਾਨ ਉਹਨਾਂ ਨੇ ਵੀ ਦੱਸਿਆ, ਸੁਨੀਲ ਜਾਖੜ ਨੇ ਵੀ ਕਿਹਾ ਕਿ ਪਹਿਲਾਂ ਵੀ ਕਈ ਵਾਰੀ punjab ਦੀਆਂ ਝਾਕੀਆਂ ਗਣਤੰਤਰ ਦਿਵਸ ਪਰੇਡ ਦੇ ਵਿੱਚ ਨਹੀਂ ਗਈਆਂ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਅੱਠ ਨੌ ਵਾਰੀ ਅਗਰ ਪਹਿਲਾਂ ਵੀ ਸਾਡੀਆਂ ਝਾਕੀਆਂ ਨਹੀਂ ਗਈਆਂ ਤੇ ਉਸ ਵੇਲੇ ਦੀਆਂ ਸਰਕਾਰਾਂ 'ਚ ਅਕਾਲੀ ਭਾਜਪਾ ਤੇ congress ਦੇ ਲੀਡਰਾਂ ਨੇ ਇਸ ਗੱਲ ਨੂੰ punjab ਦੇ ਲੋਕਾਂ ਦੇ ਸਾਹਮਣੇ ਇਸ ਤਰੀਕੇ ਨਾਲ ਕਿਉਂ ਨਹੀਂ ਰੱਖਿਆ ਜਿਵੇਂ ਭਗਵੰਤ ਮਾਨ ਰੱਖ ਰਹੇ ਨੇ।
ਜੀ। ਜੀ।
ਭਗਵੰਤ ਮਾਨ ਨੇ ਇਹ ਗੱਲ ਦਾ ਅਹਿਸਾਸ punjab ਦੇ ਲੋਕਾਂ ਨੂੰ ਕਰਾਇਆ ਕਿ ਇਹਨਾਂ ਝਾਕੀਆਂ ਦੀ ਅਹਿਮੀਅਤ ਬਹੁਤ ਹੈ। ਦੇਖੋ, ਮਾਈ ਭਾਗੋ ਜੀ ਦੀ ਤਸਵੀਰ ਹੈ, ਕਰਤਾਰ ਸਿੰਘ ਸਰਾਭਾ ਹੈ, ਵੱਖ-ਵੱਖ ਝਾਕੀਆਂ ਦੇ ਵਿੱਚ punjab ਦੀ ਵਿਰਾਸਤ ਹੈ, ਲਾਲਾ ਲਾਜਪਤ ਰਾਏ ਹੈ, ਰਾਜਗੁਰੂ ਸੁਖਦੇਵ ਭਗਤ ਸਿੰਘ ਨੇ, ਊਧਮ ਸਿੰਘ ਹੈ, ਸਾਡੇ ਸਾਰੇ ਸ਼ਹੀਦ ਨੇ, ਕੌਮੀ ਸ਼ਹੀਦ ਨੇ। ਮੈਂ ਹਮੇਸ਼ਾ ਹੀ ਕਹਿਣਾ ਹੁੰਦਾ, ਅਗਰ ਝਾਕੀਆਂ ਦੇ ਵਿੱਚ ਇਹਨਾਂ ਤਸਵੀਰਾਂ ਨੂੰ ਸ਼ਾਮਲ ਨਹੀਂ ਕੀਤਾ ਜਾ ਸਕਦਾ। ਤੇ ਇਹ ਸਾਡੇ ਲਈ ਬੜੀ ਅਫਸੋਸ ਵਾਲੀ ਗੱਲ ਹੈ।
ਜੀ
ਗੱਲ ਤਾਂ ਸਾਨੂੰ ਇਹ ਕਰਨੀ ਚਾਹੀਦੀ ਹੈ ਕਿ ਸਾਡੀ ਭਾਰਤ ਦੀ ਸਰਕਾਰ ਕਾਨੂੰਨ ਇਹ ਬਣਾਵੇ ਕਿ ਕੋਈ ਵੀ ਸੂਬਾ ਹੋਵੇ, ਸਰਕਾਰ ਥੀਮ ਦੇਵੇ, ਕੋਈ ਵੀ ਸੂਬਾ ਹੋਵੇ, ਹਰ ਸੂਬੇ ਦੀ ਝਾਕੀ ਦਿਖਾਈ ਜਾਵੇ, ਨਾ ਕਿ ਤੈਅ ਕੀਤਾ ਜਾਵੇ ਕਿ ਕੁਝ ਸੂਬਿਆਂ ਦੀਆਂ ਝਾਕੀਆਂ ਨਹੀਂ ਦਿਖਾਉਣੀਆਂ।
ਹੂੰ ਜੀ।
ਔਰ ਭਗਵੰਤ ਮਾਨ ਉਹਨਾਂ ਨੇ ਵੀ ਜ਼ਿਕਰ ਕੀਤਾ ਜਿਹੜੇ ਸੱਤ ਅੱਠ ਸੂਬਿਆਂ ਦੀਆਂ ਝਾਕੀਆਂ ਨਹੀਂ ਦਿਖਾਈਆਂ ਜਾਣੀਆਂ, ਅਗਰ ਉਹ ਦਿਖਾਈਆਂ ਵੀ ਜਾਣ, ਤੀਹ ਤੀਹ ਸੈਕਿੰਡ ਜਾਂ ਪੈਂਤੀ ਪੈਂਤੀ ਸੈਕਿੰਡ ਦਾ ਸਮਾਂ ਹਰ ਝਾਕੀ ਨੂੰ ਲੱਗਣਾ, ਸੋ ਚਾਰ ਪੰਜ ਛੇ ਮਿੰਟ ਦਾ ਸਾਰਾ ਜਿਹੜਾ ਹੈ ਫਰਕ ਪੈਂਦਾ। ਔਰ ਕਿਉਂਕਿ ਅਸੀਂ ਪੰਜਾਬ ਹਮੇਸ਼ਾ ਮੋਹਰੀ ਰਿਹਾ ਆਜ਼ਾਦੀ ਦੀ ਲੜਾਈ 'ਚ, ਗਣਤੰਤਰ ਦਿਵਸ ਹੋਵੇ ਜਾਂ ਸੁਤੰਤਰ ਦਿਵਸ ਹੋਵੇ, ਪੰਜਾਬ ਦੀਆਂ ਝਾਕੀਆਂ ਤੋਂ ਬਿਨਾਂ ਗਣਤੰਤਰ ਦਿਵਸ ਦੀ ਜਿਹੜੀ ਪਰੇਡ ਹੈ ਉਹ ਅਧੂਰੀ ਲੱਗਣੀ ਹੈ। ਔਰ ਭਗਵੰਤ ਮਾਨ ਨੇ ਬਹੁਤ ਵੱਡੇ ਪੱਧਰ ਤੇ ਇਹ ਮੁੱਦਾ ਚੁੱਕਿਆ ਔਰ ਮੈਨੂੰ ਲੱਗਦਾ ਹੈ ਕਿ ਅਗਲੇ ਸਾਲਾਂ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਨਵਾਂ ਨਿਯਮ ਬਣੂਗਾ ਔਰ ਹਰ ਸੂਬੇ ਦੀ ਝਾਕੀ ਦਿਖਾਈ ਜਾਣੀ ਚਾਹੀਦੀ ਹੈ।
ਜੀ
ਜਿਹੜੀ ਹੁਣ ਭਗਵੰਤ ਮਾਨ ਨੇ ਗੱਲ ਕਹੀ ਹੈ, ਭਗਵੰਤ ਮਾਨ ਦਿੱਲੀ ਦੇ ਵਿੱਚ aam aadmi ਪਾਰਟੀ ਦੀ ਮਦਦ ਦੇ ਨਾਲ ਦਿੱਲੀ ਦੇ ਵਿੱਚ ਇਹਨਾਂ ਝਾਕੀਆਂ ਦਾ ਪ੍ਰਦਰਸ਼ਨ ਕਰਨਗੇ ਔਰ ਪੰਜਾਬ ਦੇ ਵਿੱਚ ਵੀ ਕਰਨਗੇ।
ਜੀ
ਔਰ ਸੁਨੀਲ ਜਾਖੜ ਉਹਨਾਂ ਨੇ ਜਿਹੜੀ ਗੱਲ ਕਹੀ ਸੀ ਕਿ ਇਹਨਾਂ ਤੇ ਤਸਵੀਰ ਲੱਗੀ ਹੈ ਜਾਂ ਲਾਉਣੀ ਚਾਹੁੰਦੇ ਨੇ ਅਰਵਿੰਦ kejariwal ਤੇ ਭਗਵੰਤ ਮਾਨ, ਇਹ ਮੈਨੂੰ ਲੱਗਦਾ ਹੈ ਸੁਨੀਲ ਜਾਖੜ ਹਜੇ ਤੱਕ ਸਾਬਤ ਨਹੀਂ ਕਰ ਸਕੇ, ਕੋਈ ਤਸਵੀਰ ਨਹੀਂ ਲਿਆ ਸਕੇ, ਕੋਈ ਵੀਡੀਓ ਨਹੀਂ ਲਿਆ ਸਕੇ ਕਿ ਇਹਨਾਂ ਝਾਕੀਆਂ ਦੇ ਨਾਲ ਕੋਈ ਤਸਵੀਰਾਂ ਗਈਆਂ ਹੋਣ, ਕਿਉਂਕਿ ਟਰੈਕਟਰ ਟਰਾਲੀ ਦੇ ਉੱਤੇ ਇਹ ਝਾਕੀਆਂ ਬਣਦੀਆਂ ਨੇ ਔਰ ਇਹ ਭਾਰਤ ਸਰਕਾਰ ਵੱਲੋਂ ਹੀ ਸਾਰੀਆਂ ਤਿਆਰ ਕਰਾਈਆਂ ਜਾਣੀਆਂ ਹੁੰਦੀਆਂ ਨੇ।
ਜੀ
ਇਸ ਕਰਕੇ ਭਗਵੰਤ ਮਾਨ ਨੇ ਕਿਹਾ ਸੀ ਕਿ ਅਗਰ ਸੁਨੀਲ ਜਾਖੜ ਸਾਬਤ ਕਰ ਦੇਣ ਤੇ ਮੈਂ ਸਿਆਸਤ ਛੱਡ ਦੂੰਗਾ। ਭਗਵੰਤ ਮਾਨ ਬਹੁਤ ਜਜ਼ਬਾਤੀ ਹੋ ਕੇ ਇਸ ਮਸਲੇ ਦੇ ਉੱਤੇ ਸੰਘਰਸ਼ ਕਰ ਰਹੇ ਨੇ।
ਜੀ ਬਿਲਕੁਲ, ਔਰ ਮੈਨੂੰ ਲੱਗਦਾ ਕਿ ਪਹਿਲੀ ਵਾਰੀ ਜਿਵੇਂ ਤੁਸੀਂ ਦੱਸਿਆ ਕਿ ਸੀਐਮ ਲੈਵਲ ਦੇ ਉੱਤੇ ਜਦੋਂ ਇਹੋ ਜਿਹਾ ਮੁੱਦਾ ਜਿਹੜਾ ਹੈਗਾ ਆ ਉਹ ਚੱਕਿਆ ਗਿਆ ਤੇ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਵਾਰੀ ਲੱਗਿਆ ਕਿ ਹਾਂ, ਕਿਤੇ ਨਾ ਕਿਤੇ ਤਾਂ ਕੋਈ ਦਿੱਕਤ ਹੈਗੀ ਆ, ਕਿਉਂ ਕਿਉਂ ਨਹੀਂ ਪੰਜਾਬ ਦੀ ਜਿਹੜੀ ਝਾਕੀ ਹੈਗੀ ਆ ਉਹ ਦਿੱਲੀ ਦੇ ਵਿੱਚ ਪਰੇਡ ਦੇ ਵਿੱਚ ਸ਼ਾਮਲ ਕੀਤੀ ਗਈ, ਕਿਉਂਕਿ ਹਰੇਕ ਪੰਜਾਬੀ ਆਪਣੇ ਆਪ ਨੂੰ ਉੱਥੇ ਦੇਖਣਾ ਚਾਹੁੰਦਾ ਆ, ਚਾਹੇ ਆਪਾਂ ਪੁਰਾਣੀਆਂ ਜਿਹੜੀਆਂ ਝਾਕੀਆਂ ਹੈਗੀਆਂ ਉਹਨਾਂ ਦੀ ਗੱਲਬਾਤ ਕਰੀਏ, ਗਿੱਧੇ ਦੀਆਂ ਹੋਈਆਂ ਜਾਂ ਆਪਣੇ ਹਰਿਮੰਦਰ ਸਾਹਿਬ ਦੀ ਝਾਂਕੀ ਹੋਈ, ਵੱਖਰੀਆਂ ਵੱਖਰੀਆਂ ਸਾਡੇ ਫੌਜੀ ਵੀਰਾਂ ਦੀਆਂ ਜਿਹੜੀਆਂ ਝਾਂਕੀਆਂ ਆਪਾਂ ਆਮ ਦੇਖਦੇ ਹੁੰਦੇ ਆ ਤੇ ਔਰ ਉਹਨਾਂ ਦੇ ਨਾਲ ਸਾਡਾ ਇੱਕ ਆਪਣਾ ਲਗਾਵ ਜਿਹੜਾ ਹੈਗਾ ਜੀ ਉਹ ਲੱਗਾ ਹੁੰਦਾ ਹੈ। ਤੇ ਬਿਲਕੁਲ ਆਪਾਂ ਗੱਲਬਾਤ ਕਰਦੇ ਹਾਂ ਜੀ, ਆਪਾਂ ਅਗਲੀ ਖਬਰ ਵੱਲ ਵਧਦੇ ਹੈਗੇ ਹਾਂ ਔਰ ਅਗਲੀ ਅਪਡੇਟ ਆਪਣੇ ਕੋਲ ਕੀ ਹੈਗੀ ਹੈ ਜੀ?
ਦੇਖੋ, ਮੈਂ ਇੱਕ ਗੋਲਡੀ ਬਰਾੜ ਦੀ ਖਬਰ ਜ਼ਰੂਰ ਸਾਂਝੀ ਕਰਨਾ ਚਾਹੂੰਗਾ।
ਜੀ
ਭਾਰਤ ਸਰਕਾਰ ਵੱਲੋਂ ਗੋਲਡੀ ਬਰਾੜ ਨੂੰ ਟੈਰਰਿਸਟ ਐਲਾਨ ਦਿੱਤਾ ਗਿਆ।
ਜੀ
ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ ਜਿਹੜੀ ਭਾਰਤ ਦੀ, ਉਹਨਾਂ ਵੱਲੋਂ ਪੂਰੀ ਕਾਫੀ ਲੰਮੇ ਸਮੇਂ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਔਰ ਉਹਨਾਂ ਨੇ ਭਾਰਤ ਸਰਕਾਰ ਨੂੰ, ਗ੍ਰਹਿ ਮੰਤਰਾਲੇ ਨੂੰ ਇਹ ਰਿਪੋਰਟ ਭੇਜੀ ਸੀ, ਜਿਸ ਤੋਂ ਬਾਅਦ ਗ੍ਰਹਿ ਮੰਤਰਾਲੇ ਨੇ ਗੋਲਡੀ ਬਰਾੜ ਨੂੰ ਟੈਰਰਿਸਟ ਡਿਕਲੇਅਰ ਕੀਤਾ। ਔਰ ਜਿਹੜਾ ਨੋਟੀਫਿਕੇਸ਼ਨ ਹੈ ਉਹਦੇ ਤੇ ਤਿੰਨ ਨਾਮ ਦੱਸੇ ਗਏ ਨੇ ਗੋਲਡੀ ਬਰਾੜ ਦੇ। ਇੱਕ ਤਾਂ ਗੋਲਡੀ ਬਰਾੜ ਨਾਮ ਦੱਸਿਆ ਗਿਆ, ਇੱਕ ਉਹਨਾਂ ਦਾ ਨਾਮ ਦੱਸਿਆ ਗਿਆ ਸਤਵਿੰਦਰ ਸਿੰਘ ਔਰ ਇੱਕ ਸਤਿੰਦਰਜੀਤ ਸਿੰਘ।
ਜੀ ਹਾਂਜੀ
ਔਰ ਇਹ ਵੀ ਗੱਲ ਨੋਟੀਫਿਕੇਸ਼ਨਾਂ ਦੇ ਵਿੱਚ ਆਈ ਹੈ ਕਿ ਇਸ ਵੇਲੇ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਗੋਲਡੀ ਬਰਾੜ ਮੌਜੂਦ ਹੈ ਔਰ ਇਹ ਸ਼ੱਕ ਪ੍ਰਗਟ ਕੀਤਾ ਗਿਆ ਕਿ ਜਿਹੜੀਆਂ ਕੁਝ ਇੰਟਰਨੈਸ਼ਨਲ ਏਜੰਸੀਜ਼ ਨੇ ਉਹ ਗੋਲਡੀ ਬਰਾੜ ਦੀ ਮਦਦ ਕਰਦੀਆਂ ਨੇ।
ਅੱਛਾ ਜੀ। ਜੀ
ਇਸ ਤਰੀਕੇ ਦੇ ਜਿਹੜੇ ਸ਼ੱਕ ਨੇ ਉਹ ਪ੍ਰਗਟ ਕੀਤੇ ਗਏ ਨੇ ਔਰ ਆਉਂਦੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਹੋਰ ਵੀ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਸਾਹਮਣੇ ਆਉਣਗੀਆਂ, ਕਿਉਂਕਿ ਭਾਰਤ ਦੀ ਸਰਕਾਰ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। sidhu ਮੂਸੇਵਾਲਾ ਦੇ ਮਾਮਲੇ ਦੇ ਵਿੱਚ ਵੀ ਗੋਲਡੀ ਬਰਾੜ ਨੂੰ ਨਾਮਜ਼ਦ ਕੀਤਾ ਗਿਆ ਹੈ ਪੰਜਾਬ ਦੇ ਵਿੱਚ।
ਜੀ ਬਿਲਕੁਲ, ਔਰ ਕਿਉਂਕਿ ਇੱਥੇ ਵੀ ਜਿਹੜੀਆਂ ਜੀ ਬਰੈਂਪਟਨ ਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸਨ ਔਰ ਗੋਲੀਬਾਰੀ ਦੀਆਂ ਵਾਰਦਾਤਾਂ ਤੋਂ ਬਾਅਦ ਪੁਲਿਸ ਏਜੰਸੀਆਂ ਇੱਥੇ ਦੀਆਂ ਬਹੁਤ ਜ਼ਿਆਦਾ ਹਰਕਤ ਦੇ ਵਿੱਚ ਆਈਆਂ ਔਰ ਇੱਥੇ ਦੀ ਸਪੈਸ਼ਲ ਆਪਣੀ ਪੀਲ ਪੁਲਿਸ ਨੇ ਇੱਕ ਟਾਸਕ ਫੋਰਸ ਦਾ ਗਠਨ ਜਿਹੜਾ ਪਿਛਲੇ ਦਿਨੀਂ ਦੇ ਵਿੱਚ ਕੀਤਾ ਗਿਆ ਇਹਦੇ ਉੱਤੇ ਨਕੇਲ ਪਾਉਣ ਦੇ ਲਈ, ਕਿਉਂਕਿ ਕੈਨੇਡੀਅਨ ਕਾਨੂੰਨ ਦੇ ਮੁਤਾਬਕ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਦੇਖਿਆ ਜਾਂਦਾ ਔਰ ਖਾਸ ਤੌਰ ਤੇ ਜਦੋਂ ਗੱਲ ਗੋਲੀਬਾਰੀ ਦੀ ਹੋਵੇ ਤਾਂ ਇਹਨੂੰ ਬਿਲਕੁਲ ਵੀ ਕੈਨੇਡੀਅਨ ਕਾਨੂੰਨ ਜਿਹੜਾ ਹੈਗਾ ਜੀ ਉਹ ਇਜਾਜ਼ਤ ਨਹੀਂ ਦਿੰਦਾ। ਤੇ ਨਵੀਂ ਜਿਹੜੀ ਟਾਸਕ ਫੋਰਸ ਹੈਗੀ ਆ ਉਹਦੇ ਆਉਣ ਦੇ ਨਾਲ ਮੈਨੂੰ ਲੱਗਦਾ ਹੈਗਾ ਕਿ ਇਸ ਮਾਮਲਿਆਂ ਦੇ ਉੱਤੇ ਅਗਲੇ ਆਉਣ ਵਾਲੇ ਸਮਿਆਂ ਦੇ ਵਿੱਚ ਜ਼ਰੂਰ ਆਪਾਂ ਨੂੰ ਕੁਝ ਨਵੇਂ ਅਪਡੇਟ ਜਿਹੜੇ ਹੈਗੇ ਜੀ ਉਹ ਵੀ ਮਿਲਣਗੇ। ਤੇ ਅਖੀਰ ਦੇ ਵਿੱਚ ਕੁਝ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ ਤੇ ਫਿਰ ਆਪਾਂ ਲੈਂਦੇ ਹਾਂ ਜੀ ਆਗਿਆ।
ਬਿਲਕੁਲ, ਗੋਲਡੀ ਬਰਾੜ ਬਾਰੇ ਇਹ ਸ਼ੱਕ ਸਾਡੀਆਂ ਏਜੰਸੀਆਂ ਇੱਥੇ ਪ੍ਰਗਟ ਕਰਦੀਆਂ ਨੇ ਕਿ ਬਹੁਤ ਸਾਰੇ ਜਿਹੜੇ ਇੱਥੇ ਕਤਲੋ ਗੈਰਤ ਦੇ ਮਾਮਲੇ ਨੇ ਜਾਂ ਜਿਹੜੇ ਕਿਰਾਏ ਦੇ ਉੱਤੇ ਜਿਹੜੇ ਸ਼ੂਟਰ ਕੰਮ ਕਰਦੇ ਨੇ, ਇਹ ਇੱਕ ਕੈਨੇਡਾ ਦੇ ਵਿੱਚ ਨੈਕਸਸ ਹੈ ਜਿਹੜਾ ਇੱਥੇ ਉਹਨਾਂ ਨੂੰ ਆਪਰੇਟ ਕਰਦਾ ਹੈ ਔਰ ਇੱਥੇ ਉਹਨਾਂ ਨੂੰ ਡਰੋਨ ਦੇ ਜ਼ਰੀਏ, ਪਾਕਿਸਤਾਨ ਦੇ ਜ਼ਰੀਏ ਹਥਿਆਰ ਵੀ ਭੇਜੇ ਜਾਂਦੇ ਨੇ ਔਰ ਨਸ਼ੇ ਦੀ ਜਿਹੜੀ ਸਮਗਲਿੰਗ ਹੈ ਉਹਦੇ ਵੀ ਇਲਜ਼ਾਮ ਨੇ ਜਿਹੜੇ ਲੱਗਦੇ ਨੇ।
ਜੀ
ਸੋ ਸਮੇਂ-ਸਮੇਂ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੈਂ ਕਹੂੰਗਾ ਵਿਅਕਤੀ ਨੇ ਜਿਹੜੇ ਇਸ ਵਕਤ ਕੈਨੇਡਾ ਦੇ ਵਿੱਚ ਹੈ, ਸਮੇਂ-ਸਮੇਂ ਤੇ ਜਿਨ੍ਹਾਂ ਦੇ ਉੱਤੇ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਦੀ ਜਾਂਚ ਤੋਂ ਬਾਅਦ ਉਹਨਾਂ ਦੇ ਉੱਤੇ ਬੜੇ ਗੰਭੀਰ ਇਲਜ਼ਾਮ ਲਾਏ ਗਏ ਨੇ। ਹਾਲਾਂਕਿ ਕੈਨੇਡਾ ਦੀ ਸਰਕਾਰ ਦਾ ਕੀ ਰੁਖ ਰਹਿੰਦਾ ਹੈ ਜਦੋਂ ਭਾਰਤ ਦੀ ਸਰਕਾਰ ਕਿਸੇ ਨੂੰ ਟੈਰਰਿਸਟ ਡਿਕਲੇਅਰ ਕਰਦੀ ਹੈ? ਹੋ ਸਕਦਾ ਹੈ ਆਉਂਦੇ ਦਿਨਾਂ ਦੇ ਵਿੱਚ ਇਹਦੇ ਤੇ ਹੋਰ ਸਪਸ਼ਟਤਾ ਆਵੇ ਕਿ ਕੈਨੇਡਾ ਦੀ ਸਰਕਾਰ ਭਾਰਤ ਸਰਕਾਰ ਵੱਲੋਂ ਕਿਸੇ ਨੂੰ ਟੈਰਰਿਸਟ ਐਲਾਨਣ ਤੋਂ ਬਾਅਦ ਕਿਸ ਤਰ੍ਹਾਂ ਨਾਲ ਉਹਦੇ ਤੇ ਰਿਐਕਟ ਕਰਦੀ ਹੈ। ਇਹਦੇ ਤੇ ਬੜੀ ਮੈਂ ਵੀ ਚਾਹੂੰਗਾ ਕਿ ਤੁਸੀਂ ਵੀ ਜ਼ਰੂਰ ਇਸ ਦਿਸ਼ਾ ਦੇ ਵਿੱਚ ਕੰਮ ਕਰੋ ਕਿ ਬਹੁਤ ਸਾਰੇ ਪਿਛਲੇ ਦਿਨਾਂ 'ਚ ਨੌਜਵਾਨ ਨੇ ਜਿਨ੍ਹਾਂ ਨੂੰ ਟੈਰਰਿਸਟ ਐਲਾਨਿਆ ਗਿਆ, ਉਸ ਤੋਂ ਬਾਅਦ ਉੱਥੋਂ ਦੀ ਸਰਕਾਰ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਹੈ, ਇਹ ਪੰਜਾਬ ਦੇ ਵਿੱਚ ਵੀ ਲੋਕ ਜ਼ਰੂਰ ਜਾਣਨਾ ਚਾਹਣਗੇ।
ਜੀ ਬਿਲਕੁਲ, ਔਰ ਆਪਾਂ ਜ਼ਿਕਰ ਕਰਦੇ ਹਾਂ ਜੀ ਪਿਛਲੇ ਦਿਨੀ ਇੱਕ ਹੋਰ ਤਰਨ ਤਾਰਨ ਤੋਂ ਲਿੰਡਾ ਨਾਮ ਦੇ ਵਿਅਕਤੀ ਦਾ ਵੀ ਜਿਹੜਾ ਜੀ ਭਾਰਤ ਸਰਕਾਰ ਦੇ ਵੱਲੋਂ ਉਹਨੂੰ ਵੀ ਆਤੰਕਵਾਦੀ ਜਿਹੜਾ ਹੈਗਾ ਐਲਾਨਿਆ ਗਿਆ ਸੀਗਾ। ਉਸ ਤੋਂ ਬਾਅਦ ਵੀ ਉਹਨਾਂ ਦਾ ਨਾਮ ਜਿਹੜਾ ਹੈਗਾ ਚਰਚਾ ਦੇ ਵਿੱਚ ਆਇਆ ਤੇ ਉਹਦੇ ਵੀ ਜਿਹੜੇ ਜੀ ਕਨੈਕਸ਼ਨਸ ਕਹਿ ਸਕਦੇ ਹਾਂ ਜਾਂ ਫਿਰ ਉਹਦਾ ਉਹਨਾਂ ਦਾ ਯੂਰਪ ਦੇ ਵਿੱਚ ਹੋਣ ਦਾ ਜਾਂ ਫਿਰ ਨਾਰਥ ਅਮਰੀਕਾ ਦੇ ਵਿੱਚ ਹੋਣ ਦਾ ਖਦਸ਼ਾ ਜਿਹੜਾ ਹੈਗਾ ਉਹ ਮੰਨਿਆ ਜਾਂਦਾ ਹੈਗਾ ਆ। ਪਰ ਮੈਨੂੰ ਲੱਗਦਾ ਕਿ ਜੀ ਉਸ ਤੋਂ ਬਾਅਦ ਜਿਹੜੀਆਂ ਕੈਨੇਡਾ ਦੀਆਂ ਸਪੈਸ਼ਲੀ ਨਾਰਥ ਅਮਰੀਕਾ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਹੈਗੀਆਂ ਨੇ, ਉਹ ਕਾਫੀ ਜ਼ਿਆਦਾ ਹਰਕਤ ਦੇ ਵਿੱਚ ਆਈਆਂ ਹੋਈਆਂ ਨੇ ਔਰ ਇਸ ਗੱਲ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵੱਖਰੇ ਵੱਖਰੇ ਐਸਪੈਕਟ ਤੋਂ, ਵੱਖਰੇ ਵੱਖਰੇ ਐਂਗਲਸ ਤੋਂ ਗੱਲਬਾਤ ਕੀਤੀ ਜਾ ਰਹੀ ਹੈਗੀ ਆ ਔਰ ਇੱਥੇ ਦੇ ਜਿਹੜੇ ਪੋਲੀਟੀਸ਼ੀਅਨਸ ਵੀ ਹੈਗੇ ਨੇ, ਉਹ ਵੀ ਇਹਦੇ ਵਿੱਚ ਕਾਫੀ ਜ਼ਿਆਦਾ ਇਨਵੋਲਵਮੈਂਟ ਹੈਗੇ ਨੇ ਕਿ ਇਹਨਾਂ ਚੀਜ਼ਾਂ ਨੂੰ ਬਹੁਤ ਜਲਦੀ ਜਿਹੜੀ ਹੈ ਨੱਥ ਪਾਈ ਜਾਵੇ।
ਬਿਲਕੁਲ ਜੀ, ਬੜਾ ਜ਼ਰੂਰੀ ਹੈ, ਕਿਉਂਕਿ ਮੈਂ ਇਹ ਹਮੇਸ਼ਾ ਮਹਿਸੂਸ ਕਰਦਾ ਹੁੰਦਾ ਕਿ ਜਿੰਨੇ ਪੰਜਾਬੀ ਪੰਜਾਬ 'ਚ ਹੈ, ਲਗਭਗ ਓਨੇ ਪੰਜਾਬੀ ਦੁਨੀਆ ਦੇ ਦੂਜੇ ਹਿੱਸਿਆਂ ਦੇ ਵਿੱਚ ਨੇ, ਬਲਕਿ ਉਸ ਤੋਂ ਜ਼ਿਆਦਾ ਨੇ। ਸੋ ਇਸ ਕਰਕੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਨੇ, ਉਹ ਉੱਥੇ ਜਾ ਕੇ ਉਹਨਾਂ ਮੁਲਕਾਂ ਦੀ ਤਰੱਕੀ 'ਚ ਜਿੰਨਾ ਕੰਮ ਕਰਦੇ ਨੇ, ਉਹਦੇ ਅਨੁਸਾਰ ਜਦੋਂ ਇਸ ਤਰੀਕੇ ਦੀਆਂ ਘਟਨਾਵਾਂ ਕੋਈ ਲੋਕ ਅੰਜਾਮ ਦਿੰਦੇ ਨੇ ਤੇ ਉਹਦੇ ਨਾਲ ਪੰਜਾਬੀ ਕਮਿਊਨਿਟੀ ਦੇ ਮੱਥੇ ਤੇ ਵੀ ਦਾਗ ਲੱਗਦਾ। ਸੋ ਜ਼ਰੂਰ ਐਰੈਡੀਕੇਟ ਹੋਣੇ ਚਾਹੀਦੇ ਨੇ ਇਸ ਤਰੀਕੇ ਦੇ ਲੋਕ ਜਿਹੜੇ ਹਿੰਸਾ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਰਹਿੰਦੇ ਨੇ।
ਜੀ ਬਿਲਕੁਲ, ਔਰ ਆਪਾਂ ਫਿਰ ਅਗਲੇ ਸੈਗਮੈਂਟ ਦੇ ਵਿੱਚ ਦੁਬਾਰਾ ਤੁਹਾਡੇ ਨਾਲ ਜੁੜਦੇ ਹੈਗੇ ਆ ਤੇ ਹੁਣ ਆਪਾਂ ਇੱਥੇ ਹੀ ਤੁਹਾਡੇ ਨਾਲ ਲੈਂਦੇ ਹੈਗੇ ਆ ਜੀ ਆਗਿਆ, ਤੇ ਫਿਰ ਅਗਲੇ ਸੈਗਮੈਂਟ ਦੇ ਵਿੱਚ ਦੁਬਾਰਾ ਤੁਹਾਡੇ ਨਾਲ ਗੱਲਬਾਤ ਹੋਊ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।